ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆ ਗਿਆ ਜੀ ਇਹਨਾਂ ਝੋਟਿਆਂ ਨੂੰ ਕੱਢਣੇ ਦਾ ਟਾਈਮ। ਬਸ ਰਹਿ ਗਿਆ 10 ਕੁ ਦਿਨ ਵੱਢਣੇ ਨੂੰ। 1509, ਇਹਨੂੰ ਵੀ ਖੜ੍ਹੇ ਨੂੰ ਖਾਸੀ ਦੇਰ ਹੋ ਗਈ ਹੁਣ ਅੰਦਰੇ। ਇਸ ਵਾਰ ਬਾਹਰ ਕੱਢਿਆ ਹੀ ਨਹੀਂ। ਉਹ ਤਾਂ ਚੱਲ ਆਪਣਾ ਫਿਰ ਵੀ ਬਾਹਰ ਅੰਦਰ ਜਾਂਦਾ ਰਿਹਾ, ਬੈਟਰੀ ਬੂਟਰੀ ਚਾਰਜ ਹੋਈਗੀ। ਇਹ ਵਿਚਾਰਾ ਅੰਦਰੇ ਖੜ੍ਹਿਆ ਰਿਹਾ ਉਸ ਦਿਨ ਦਾ। ਹੁਣ ਬਸ ਹਫ਼ਤੇ ਕੁ ਤੱਕ ਜੀਰੀ ਵੱਢੇਗੀ, ਇਹਨੂੰ ਵੀ ਆਪਾਂ ਕੱਢਦੇ ਹਾਂ ਬਾਹਰ। ਟਰਾਲੀਆਂ ਦੋਏ ਹੋ ਗਈਆਂ ਵਿਹਲੀਆਂ, ਕਣਕ ਵਾਲਾ ਕੰਮ ਵੀ ਨਿਬੜ ਗਿਆ। ਦੋ ਹੀ ਕਿਆ, ਹੁਣ ਤਾਂ ਚਾਰ ਹੀ ਵਿਹਲੀਆਂ ਜਿਹੜੀਆਂ ਤਾਰਨੇ ਵਾਲੀਆਂ, ਤਿਆਰੀ ਪਰ ਹੈ ਕੰਮ। ਬਾਕੀ ਕਰਦੇ ਹਾਂ ਆਪਾਂ ਸ਼ੁਰੂ ਹੁਣ 1509 ਤੇ, ਫਿਰ 1509 ਆ ਜਾਏਗੀ ਆਪਣੀ, ਹਫ਼ਤਾ ਕੁ ਹੋਰ ਲਏਗੀ। ਉਸ ਤੋਂ ਬਾਅਦ ਫਿਰ 26 ਆ ਜਾਣੀ ਆਲੂਆਂ ਵਾਲੀ। ਬਸ ਫਿਰ ਵੱਢੀ ਜਾਵਾਂਗੇ ਨੇੜੇ ਨੇੜੇ ਦੀ ਹਿਸਾਬ ਕੇ ਲਾਈ ਜਾਣੀ ਹੈ। ਟਰੈਕਟਰ ਨੂੰ ਖੜ੍ਹੇ ਨੂੰ ਵੀ ਕਾਫੀ ਦਿਨ ਹੋ ਗਏ ਅੰਦਰ, ਹੁਣ ਸਟਾਰਟ ਵੀ ਨਹੀਂ ਕਰਿਆ ਹੈ। ਕੱਲ੍ਹ ਕਰਿਆ ਤਾ ਮਾੜਾ ਜਿਹਾ ਵੀ ਬੈਟਰੀ ਚਾਰਜ ਕਰ ਦਈਏ, ਪਹਿਲਾਂ ਮੀਂਹ ਪਈ ਗਿਆ, ਕਰਿਆ ਨਹੀਂ। ਬਾਕੀ ਹੁਣ ਮੌਸਮ ਕੇ ਉੱਪਰ ਡਿਪੈਂਡ ਹੈ, ਰੱਬ ਫੇਰ ਅੱਜ ਬੱਦਲ ਜਿਹਾ ਕਰੀ ਬੈਠਿਆ ਵੀ ਵੱਢਣ ਦਿੰਦਾ ਕਿ ਨਹੀਂ। ਜੇ ਤਾਂ ਹੁਣ ਮੌਸਮ ਖੇਤ ਸੁੱਕੇਂਗੇ ਤਾਂ, ਜੇਕਰ ਮੀਂਹ ਨਹੀਂ ਪੈਣੇਗਾ। ਹੁਣ ਕਹਿ ਤਾਂ ਰਹੇ ਆ 15 ਤਰੀਕ ਤੇ ਵੀ ਮੌਨਸੂਨ ਵਾਪਸ ਜਾ ਰਹੀ ਹੈ, ਪਰ ਜੇ ਹੁਣ ਮੌਨਸੂਨ 15 ਤੇ ਵਾਪਸ ਚਲੀ ਗਈ, ਫਿਰ ਤਾਂ ਵੱਢ ਜਾਏਗੀਆਂ ਜਾ ਕੇ 22-23 ਤਰੀਕ ਤੱਕ, 23 ਕੁ ਤਰੀਕ ਤੱਕ, 24 ਤੱਕ ਆ ਜਾਏਗੀ, ਪੱਕ ਹੀ ਗਈ ਤਕਰੀਬਨ। ਬਾਕੀ ਪਰਮਾਤਮਾ ਕੇ ਹੱਥ ਹੈ, ਜੋ ਰੱਬ ਨੇ ਕਰਨਾ ਭਾਈ ਉਹ ਹੋਣਾ ਹੀ ਹੋਣਾ। ਠੀਕ ਹੈ ਜੀ।